लेकिन ये साला कर क्या रहा है यहाँ पे?
ਮੈਡਮ ਜੀ, ਇੱਕ ਬਜ਼ੁਰਗ ਆਉਣ ਡਿਆ ਮੋਟਰਸਾਈਕਲ ਤੇ।
ਰੋਕ ਰੋਕ ਇਹਨੂੰ, ਚਾਹ ਪਾਣੀ ਦਾ ਇੰਤਜ਼ਾਮ ਕਰੀਏ।
ਰੋਕ ਲਓ, ਰੋਕ ਲਓ ਬਜ਼ੁਰਗੋ।
ਜਨਾਬ, ਆਉਣਾ ਤੇ ਕਿ ਟਰੱਕ ਥੱਲੇ ਆਓ, ਮੇਰੀ ਮੋਟਰਸਾਈਕਲ ਨਾਲ ਤੁਹਾਨੂੰ ਕੁਛ ਨਹੀਂ ਹੋਣਾ।
ਬਜ਼ੁਰਗੋ, ਲਿਆਓ ਕਾਗਜ਼, ਚੈੱਕ ਕਰਾਓ।
ਜਨਾਬ, ਕਾਗਜ਼ ਤੇ ਘਰ ਰੱਖੇ ਆ।
ਅੱਛਾ, ਮੋਟਰਸਾਈਕਲ ਬਾਹਰ ਘੁੰਮਣ ਡਈ ਆ ਤੇ ਕਾਗਜ਼ ਘਰੇ ਰੱਖੇ ਆ। ਮੈਡਮ ਜੀ, ਵੇਖੋ ਕੀ ਕਰਨਾ ਇਹਨਾਂ ਦਾ, ਮੋਟਰਸਾਈਕਲ ਲੈ ਕੇ ਘੁੰਮਣ ਡਿਆ ਤੇ ਕਾਗਜ਼ ਘਰੇ ਰੱਖੇ।
ਕਰਨਾ ਕੀ ਐ ਇਹਦਾ? ਚਲਾਨ ਕੱਢ 3000 ਦਾ, ਭਾਨੋ ਦੇ ਏਰੀਆ 'ਚ ਬਿਨਾਂ ਕਾਗਜ਼ਾਂ ਤੋਂ ਘੁੰਮਣ ਡਿਆ।
ਚਲੋ ਚਲਾਨ ਕਟਵਾਓ।
ਉਹ ਜਨਾਬ, ਚਲਾਨ ਨਾ ਕੱਟੋ, ਮੈਂ ਤਾਂ ਲੋਕਲ ਦਾ ਵਾਂ, ਕੋਈ ਹੋਰ ਤਰੀਕਾ ਹੈਗਾ?
ਇੱਕ ਤਰੀਕਾ ਹੈਗਾ ਆ, ਮੈਡਮ ਬੈਠੀ ਆ, ਇਹਨਾਂ ਨੂੰ ਚਾਹ ਪਾਣੀ ਦੇ ਦਿਓ, ਤੁਹਾਨੂੰ ਛੱਡ ਦੇਣਗੇ।
ਹੈਂ?
ਹਾਂ।
ਜਾਨਾ ਵਾਂ।
चलो भाई, देखो अब मैं क्या।
ਮੈਡਮ ਜੀ।
ਆ ਕੀ ਆ?
ਮੇਰੇ ਕੋਲ ਮੋਟਰਸਾਈਕਲ ਦਾ ਕਾਗਜ਼ ਹੈ ਨਹੀਂ। ਤੁਹਾਡਾ ਹੌਲਦਾਰ ਆਂਦਾ ਮੈਡਮ ਨੂੰ ਚਾਹ ਪਾਣੀ ਦੇ ਦੇ, ਛੱਡ ਦੇਣਗੇ। ਲੈ ਲਓ ਮੈਡਮ ਜੀ। ਠੀਕ ਹੈ ਜਨਾਬ, ਮੈਂ ਚੱਲਦਾ।
ਹਾਂ, ਠੀਕ ਹੈ, ਜਾਓ।
ਵੇ ਹੌਲਦਾਰਾ, ਜਦੋਂ ਕਿਸੇ ਨੂੰ ਚਾਹ ਪਾਣੀ ਵੱਲੋਂ ਆਨਾ ਨਾ, ਨਾਲ ਨਮਕੀਨ ਬਿਸਕੁਟ ਵੀ ਆਖ ਦਿਆ ਕਰ। ਕਦੋਂ ਕੁ ਤੱਕ ਕੱਲੀ ਚਾਹ ਪਿਉਂਦਾ ਰਵੇਂਗਾ?
ਅਗਲੀ ਵਾਰ ਤੋਂ ਧਿਆਨ ਰੱਖੂੰਗਾ ਮੈਡਮ ਜੀ।
ਠੀਕ ਆ।
ਮੈਡਮ ਜੀ, ਇੱਕ ਹੋਰ ਆ ਗਿਆ ਬਿਨਾਂ ਹੈਲਮਟ ਤੋਂ।
ਰੋਕ ਇਹਨੂੰ।
ਰੋਕ ਓਏ, ਚਲਾਨ ਕੱਟਿਆ ਜਾਣਾ ਤੇਰਾ 1000 ਦਾ।
ਕਿਉਂ?
ਹੈਲਮਟ ਨਹੀਂ ਲਾਇਆ ਤੂੰ।
ਹੈਲਮਟ ਤੇ ਮੈਡਮ ਜੀ ਤੁਸੀਂ ਵੀ ਨਹੀਂ ਲਾਇਆ।
ਮੈਂ ਕਿਉਂ ਲਾਵਾਂ ਹੈਲਮਟ? ਅਸੀਂ ਤੇ ਖਲੋਤੇ ਆ।
ਫਿਰ ਮੈਂ ਵੀ ਤੇ ਖਲੋਤਾ ਆ, ਮੈਂ ਕਿਹੜਾ ਉੱਡਣ ਡਿਆ?
ਤੂੰ ਹੁਣੇ ਮੋਟਰਸਾਈਕਲ ਤੇ ਨਹੀਂ ਆਇਆ ਬਿਨਾਂ ਹੈਲਮਟ ਤੋਂ?
ਮੈਡਮ ਜੀ, ਸਕੂਟੀ ਤੇ ਤਾਂ ਤੁਸੀਂ ਵੀ ਆਏ ਹੋਣੇ, ਤੁਸੀਂ ਕਿਹੜਾ ਤੁਰ ਕੇ ਆਏ ਹੋ?
ਚੱਲ ਇਹ ਸਭ ਛੱਡ, ਤੂੰ ਆਪਣਾ ਲਾਇਸੈਂਸ ਵਿਖਾ।
ਪਹਿਲੋਂ ਤੁਸੀਂ ਵਿਖਾਓ ਲਾਇਸੈਂਸ।
ਵੇ ਅਸੀਂ ਕਿਉਂ ਵਿਖਾਈਏ ਲਾਇਸੈਂਸ?
ਫਿਰ ਮੈਂ ਵੀ ਕਿਉਂ ਵਿਖਾਵਾਂ?
ਆ ਸਾਡਾ ਕੰਮ ਆ।
ਕੀ ਕੰਮ ਆ ਤੁਹਾਡਾ?
ਲਾਇਸੈਂਸ ਵੇਖਣਾ।
ਫਿਰ ਤੁਸੀਂ ਚਲਾਨ ਕਿਉਂ ਕੱਟਣ ਡੇ?
ਉਹ ਭਰਾਵਾ, ਲਾਇਸੈਂਸ ਵੇਖ ਕੇ ਹੀ ਤੇ ਚਲਾਨ ਕੱਟਾਂਗੇ।
ਜੇ ਕਿਸੇ ਦੇ ਕੋਲ ਲਾਇਸੈਂਸ ਹੋਊਗਾ, ਫਿਰ ਉਹਦਾ ਚਲਾਨ ਕਿਉਂ ਕੱਟੋਗੇ ਤੁਸੀਂ?
ਮੈਡਮ ਜੀ, ਤੁਸੀਂ ਇਹਨੂੰ ਜਾਣ ਦਿਓ, ਇਹਨੇ ਤੇ ਦਿਮਾਗ ਦਾ ਦਹੀਂ ਕਰਤਾ।
ਕਿੰਨੇ ਰੁਪਏ ਕਿਲੋ ਆ?
ਕੀ?
ਦਹੀਂ।
ਉਹ ਮੈਨੂੰ ਕੀ ਪਤਾ, ਮੈਂ ਕਿਹੜਾ ਵੇਚਦਾ ਆ।
ਫਿਰ ਵੇਚਿਆ ਕਰੋ, ਵਧੀਆ ਕੰਮ ਆ।
ਵੇ ਸਾਡਾ ਕੰਮ ਆ ਚਲਾਨ ਕੱਟਣ ਦਾ।
ਕਿਹਦਾ ਕੱਟਦੇ ਹੋ ਚਲਾਨ ਤੁਸੀਂ?
ਜਿਹਦੇ ਕੋਲ ਹੈਲਮਟ ਨਹੀਂ ਹੁੰਦਾ।
ਹੈਲਮਟ ਤੇ ਤੁਹਾਡੇ ਕੋਲ ਵੀ ਨਹੀਂ ਆ, ਸਭ ਤੋਂ ਪਹਿਲਾਂ ਆਪਣਾ ਚਲਾਨ ਕੱਟੋ।
ਜਾ ਭੱਜ ਜਾ ਇੱਥੋਂ।
ਮੈਂ ਤਾਂ ਜਾਣ ਹੀ ਡਿਆ ਸੀ, ਤੁਸੀਂ ਰੋਕਿਆ ਸੀ।
ਵੇ ਹੌਲਦਾਰਾ।
ਹਾਂਜੀ ਮੈਡਮ ਜੀ।
ਉਹ ਸਾਹਮਣੇ ਵੇਖ, ਉਹ ਮੁੰਡਾ ਜਿਹਾ ਸਾਈਕਲ ਭਜਾਈ ਜਾਂਦਾ, ਇਹਨੂੰ ਰੋਕ।
ਮੈਡਮ ਜੀ, ਸਾਈਕਲ ਵਾਲੇ ਨੂੰ ਕਿਉਂ ਰੋਕਣਾ? ਇਹ ਕਿਹੜਾ ਮੋਟਰਸਾਈਕਲ ਤੇ ਆ?
ਵੇ ਤੂੰ ਰੋਕ, ਬਾਕੀ ਮੈਂ ਦੱਸਦੀ ਆ ਸਾਈਕਲ ਦਾ ਮੋਟਰਸਾਈਕਲ ਕਿੱਦਾਂ ਬਣਾਉਣਾ।
ਠੀਕ ਆ ਮੈਡਮ ਜੀ। ਰੋਕ ਓਏ, ਰੋਕ ਸਾਈਕਲ ਰੋਕ।
ਹਾਂਜੀ ਜਨਾਬ, ਕੀ ਹੋਇਆ? ਸੁੱਖ ਤੇ ਹੈ?
ਕਿੱਧਰੋਂ ਆਇਆ?
ਇੱਧਰੋਂ ਆਇਆ।
ਮੇਰਾ ਮਤਲਬ ਕਿੱਧਰ ਮੂੰਹ ਚੁੱਕਿਆ?
ਜਨਾਬ, ਇੱਧਰ ਨੂੰ।
ਓਏ, ਤੂੰ ਮੇਰੇ ਕੋਲੋਂ ਡਾਂਗਾ ਨਾ ਖਾ ਲਈ।
ਸੌਰੀ ਜਨਾਬ।
ਬੰਦੇ ਦਾ ਪੁੱਤ ਬਣ ਕੇ ਦੱਸ, ਕਿੱਧਰੋਂ ਆਇਆ ਤੇ ਕਿੱਧਰ ਚੱਲਿਆ?
ਜਨਾਬ, ਮੈਂ ਪਿੰਡੋਂ ਆਇਆ, ਘਰੇ ਚੱਲਿਆ।
ਲਿਆ ਕਾਗਜ਼ ਵਿਖਾ ਫਿਰ।
ਮੈਡਮ ਜੀ, ਸਾਈਕਲ ਦੇ ਕਿਹੜੇ ਕਾਗਜ਼?
ਅੱਛਾ, ਆ ਮੇਰੇ ਕੋਲ ਕੀ ਆ?
ਮੋਟਰ।
ਜੇ ਮੈਂ ਇਹਨੂੰ ਤੇਰੇ ਸਾਈਕਲ ਤੇ ਰੱਖਦਾ, ਕੀ ਬਣ ਗਿਆ?
ਮੋਟਰਸਾਈਕਲ।
ਦੱਸ ਫਿਰ ਹੁਣ ਕੀ ਕਰਨਾ, ਥਾਣੇ ਜਾਣਾ ਕਿ ਮਾਮਲਾ ਇੱਥੇ ਰਫਾ ਦਫਾ ਕਰਨਾ?
ਜਨਾਬ, ਆ ਲਓ, ਮੇਰੇ ਕੋਲ ਤੇ 500 ਰੁਪਏ ਹੀ ਆ।
ਰੁਕ ਜਾ, ਮੈਂ ਮੈਡਮ ਕੋਲ ਪੁੱਛ ਕੇ ਦੱਸਦਾ ਜੇ ਇੰਨੇ ਕੁ ਚ ਗੱਲ ਬਣਦੀ ਆ ਤੇ। ਮੈਡਮ ਜੀ, ਇਹਦੇ ਕੋਲ 500 ਹੀ ਆ।
ਲੈ ਲੈ, ਸ਼ਾਮਾਂ ਨੂੰ ਪੀਜ਼ਾ ਹੀ ਖਾਵਾਂਗੇ।
ਲਿਆ ਓਏ, ਚੱਲ ਜਾ ਹੁਣ।
ਗੱਲ ਸੁਣ ਵੇ।
ਮੈਡਮ ਜੀ, ਹੁਣ ਕੀ ਹੋਇਆ?
ਵੇ ਮੋਟਰ ਤੇ ਦੇ ਜਾ, ਤੇਰੇ ਵਰਗਾ ਕੋਈ ਹੋਰ ਵੀ ਆ ਜਾਂਦਾ।